ਆਹ ਦੇਖੋ ਰੱਸੀ ਪਾ ਕੇ ਦੇਖ ਲੈ ਗਰੁੱਪ ਦੇਖੋ, ਮਰਨ ਵਾਲੇ ਕੰਮ ਨੇ ਸਾਰੇ, ਇੱਕ ਵਾਰ ਰੱਸੀ 'ਚ ਜਕੜੇ ਹੋਏ ਨੇ ਸਾਰੇ ਜਿੰਨੇ ਵੀ ਨੇ।
Just wanna make it last. Travel the world, the past, I close my eyes and embrace the past. Sleepless nights and headaches stack, restlessness to hell and back. What's my purpose?
ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਦੋਸਤੋ, ਅਸੀਂ ਹੁਣ ਜਾ ਰਹੇ ਹਾਂ ਸੰਗਮ ਵੱਲ, ਦੇਖਦੇ ਹਾਂ ਸੰਗਮ ਵੱਲ ਸਾਡੇ ਤੋਂ ਜਾ ਹੁੰਦਾ ਜਾਂ ਨਹੀਂ, ਕਿਉਂਕਿ ਕਾਫੀ ਜ਼ਿਆਦਾ ਭੀੜ ਕਹਿੰਦੇ ਉੱਥੇ ਦੱਸੀ ਜਾ ਰਹੀ ਹੈ। ਤੇ ਹੁਣ ਸਾਡੇ ਤੰਬੂ ਦੇ ਵਿੱਚ ਆਏ ਹੋਏ ਨੇ ਗੁਜਰਾਤ ਤੋਂ, ਬਾਬਿਆਂ ਦੇ ਹੀ ਭਗਤ ਨੇ, ਉਹ ਆਪਣੀ ਡਿਸ਼ ਤਿਆਰ ਕਰ ਰਹੇ ਨੇ ਦੁੱਧ ਦੇ, ਕਾਫੀ ਵਧੀਆ ਬੰਦੇ ਨੇ। ਤੇ ਹੁਣ ਅਸੀਂ ਜਾ ਰਹੇ ਹਾਂ ਸੰਗਮ ਦੇ ਵੱਲ।
जय जय द्वारकाधीश, जय कानुड़ा, जय हो द्वारकाधीश की।
ਗੁਜਰਾਤ ਸੇ, ਕਹਾਂ ਸੇ? ਗੁਜਰਾਤ ਸੇ।
भाई exactly I am from Odisha, but मैं सूरत में जॉब कर रहा हूँ, तो सूरत से अभी mahakumbh देखने के लिए आया हूँ।
ਭੀੜ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਭੀੜ ਹੈ ਅੱਜ ਸੰਗਮ ਤੇ ਨਹਾਉਣ ਵਾਲਿਆਂ ਦੀ ਭੀੜ ਬਹੁਤ ਜ਼ਿਆਦਾ ਹੈ, ਕਿਉਂਕਿ ਅੱਜ ਹੈਗੀ ਆ ਮਾਘੀ ਪੂਰਨਿਮਾ। ਅੱਜ ਵਾਲਾ ਇਸ਼ਨਾਨ ਕਹਿੰਦੇ ਬਹੁਤ ਚੰਗਾ ਦੱਸਿਆ ਜਾਂਦਾ। ਆਹ ਜਿਹੜੇ ਅੱਗੇ ਚੱਲ ਰਹੇ ਨੇ ਰੱਸੀ ਪਾ ਕੇ, ਇਹ ਬਹੁਤ ਜ਼ਿਆਦਾ ਗਲਤ ਸਿਸਟਮ ਹੈ ਇੱਥੇ, ਕਿਉਂਕਿ ਜੇਕਰ ਰੱਸੀ ਮੰਨ ਲਾ ਕਿਤੇ ਚੀਜ਼ 'ਚ ਫਸ ਜਾਏ, ਭੀੜ 'ਚ ਫਸ ਜਾਂਦੀ ਹੈ, ਸਾਰਿਆਂ ਦੇ ਸੱਟਾਂ ਵੱਜਣਗੀਆਂ। ਸੰਗਮ ਦਾ ਤੁਸੀਂ ਨਜ਼ਾਰਾ ਦੇਖ ਸਕਦੇ ਹੋ ਇੱਥੇ। ਸੰਗਮ ਦੀ ਇੱਥੋਂ ਸਟਾਰਟਿੰਗ ਹੁੰਦੀ ਆ। ਇੱਥੇ ਹਾਲ ਦੇਖ ਲਓ ਭੀੜ ਦਾ। ਮੇਨ ਸੰਗਮ ਤੇ ਸਾਨੂੰ ਜਾਣ ਦਾ ਬਿਲਕੁਲ ਰਸਤਾ ਨਹੀਂ ਮਿਲਿਆ, ਕਿਉਂਕਿ ਹਰੇਕ ਰਸਤਾ ਬਲੋਕ ਕੀਤਾ ਗਿਆ, ਸਿਰਫ VIP ਲੋਕਾਂ ਦੇ ਲਈ ਰਸਤਾ ਖੋਲ੍ਹਿਆ ਗਿਆ। ਤੇ ਜਿੱਥੋਂ ਅਸੀਂ ਸੰਗਮ ਦੀ ਸਟਾਰਟਿੰਗ ਹੁੰਦੀ ਹੈ, ਅਸੀਂ ਉੱਥੇ ਜਾ ਕੇ ਅਸੀਂ ਆ ਚੁੱਕੇ ਹਾਂ। ਬਹੁਤ ਦੁਖੀ ਤੋਂ ਦੁਖੀ ਲੋਕ ਬੈਠੇ ਨੇ, ਜੋ ਹੱਥ ਦੇਖੋ ਕਿਵੇਂ ਖਰਾਬ ਹੋ ਚੁੱਕੇ ਨੇ ਇਹਨਾਂ ਦੇ। ਜੇਕਰ ਇੱਧਰ ਮੌਸਮ ਦੀ ਗੱਲ ਕਰੀਏ, ਪੰਜਾਬ ਤੇ ਹਰਿਆਣੇ ਨਾਲੋਂ ਇੱਥੇ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਸਵੇਰੇ ਤੇ ਸ਼ਾਮ ਤਾਂ ਠੰਡ ਹੁੰਦੀ ਹੈ, ਪਰ ਦੁਪਹਿਰੇ ਬਿਲਕੁਲ ਹੀ ਇੱਦਾਂ ਲੱਗਦਾ ਜਿਵੇਂ ਅਪ੍ਰੈਲ ਦਾ ਮਹੀਨਾ ਹੋਵੇ। ਰੁਦਰਾਕਸ਼ ਕੱਢਦੇ ਹੋਏ ਪੂਰਾ ਕੁੰਭ ਘੁੰਮਣ ਲਈ ਆਪਾਂ ਨੂੰ ਘੱਟੋ ਘੱਟ ਆਪਾਂ ਨੂੰ ਟੋਟਲ 30 ਕਿਲੋਮੀਟਰ ਚੱਲਣਾ ਪੈਣਾ, ਤੇ ਇਹਦੇ ਵਿੱਚ 25 ਸੈਕਟਰ ਨੇ ਤੇ ਗੰਗਾ ਦੇ ਉੱਪਰ 30 ਪੁਲ ਬਣਾਏ ਗਏ ਨੇ। ਸਾਰੇ ਪੁਲ ਜੋ ਪਬਲਿਕ ਨੂੰ ਕੰਟਰੋਲ ਕਰਨ ਦੇ ਲਈ ਬਣਾਏ ਗਏ ਨੇ, ਇਹਦੇ ਵਿੱਚ ਲਗਭਗ ਸਾਰੇ ਬੰਦ ਹੀ ਰਹਿੰਦੇ ਨੇ, ਪ੍ਰਸ਼ਾਸਨ ਦੀ ਲਾਪਰਵਾਹੀ ਹੈ। ਹੁਣ ਆਪਾਂ ਪਹੁੰਚੇ ਹੋਏ ਹਾਂ ਜੂਨੇ ਅਖਾੜੇ ਦੇ ਵਿੱਚ। ਇੱਥੇ ਤੁਸੀਂ ਸਾਧੂ ਸੰਤ ਦੇਖ ਸਕਦੇ ਹੋ, ਨਾਗਾ ਸਾਧੂ ਆਪਣੀ ਵੱਖਰੀ ਭੇਸ਼ਭੂਸ਼ਾ ਨਾਲ ਇਹ ਸਾਰੇ ਪਹਿਚਾਣੇ ਜਾਂਦੇ ਨੇ। ਸਿਰਫ ਲੰਗੋਟ ਪਾਉਂਦੇ ਨੇ ਤੇ ਕਈ ਲੰਗੋਟ ਵੀ ਨਹੀਂ ਪਾਉਂਦੇ।
ਪਤੰਦਰ ਦੇ ਦਿਨ ਦੇ ਵਿੱਚ ਹੀ ਵੇਚੀ ਜਾਂਦੇ ਨੇ ਇਹ ਛੱਲੀਆਂ ਦੇ ਇਹ ਦਾਣੇ ਜੀ। ਆਪਣੇ ਪੰਜਾਬ 'ਚ ਹਰਿਆਣੇ 'ਚ ਆਪਾਂ ਦੇਖਦੇ ਹਾਂ, ਇਹ ਆਪਾਂ ਸ਼ਾਮੀ ਖਾਂਦੇ ਹਾਂ ਛੱਲੀਆਂ ਦਾ, ਪਰ ਇਹ ਦਿਨੇ ਵੇਚੀ ਜਾਂਦੇ ਨੇ ਇਡਲੀ। ਭੀੜ ਆ ਅੱਜ 14 ਤਾਰੀਖ, ਅੱਜ 14 ਤਾਰੀਖ ਤੱਕ ਬਿਲਕੁਲ ਘਟ ਜਾਣੀ ਆ। ਅੱਜ ਮਾਘੀ ਪੂਰਨਿਮਾ ਦਾ ਇਸ਼ਨਾਨ ਹੈ, ਅੱਜ ਤੋਂ ਬਾਅਦ ਚ ਭੀੜ ਥੋੜ੍ਹੀ ਜਿਹੀ ਘਟ ਸਕਦੀ ਆ। ਹੁਣ ਆਪਾਂ ਪਹੁੰਚ ਚੁੱਕੇ ਹਾਂ ਡਮਰੂ ਦਰਬਾਰ ਸੈਕਟਰ 20 ਤੇ ਹੁਣ ਜਾ ਰਹੇ ਹਾਂ ਅਸੀਂ ਆਪਣੇ ਟੈਂਟ ਦੇ ਵਿੱਚ ਤੇ ਗਰਮੀ ਕਾਫੀ ਜ਼ਿਆਦਾ ਹੋ ਚੁੱਕੀ ਆ। ਸ਼ਾਮੀ ਦੇਖਦੇ ਹਾਂ ਜੇ ਸੰਗਮ ਵੱਲ ਜਾਣ ਦਿੱਤਾ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਉੱਥੇ ਘਾਟ 'ਤੇ ਹੀ ਨਹਾ ਲੈਣਾ ਜਿੱਥੋਂ ਸੰਗਮ ਸਟਾਰਟ। ਹੁਣ ਵੇਖ ਸਕਦੇ ਹੋ ਅਲੱਗ-ਅਲੱਗ ਸੈਕਟਰਾਂ ਦੇ ਵਿੱਚ ਭੀੜ ਹੈ। ਹੁਣ ਸੈਕਟਰ 20 ਦੇ ਵਿੱਚ ਇੱਥੋਂ ਲੱਗਦਾ ਜਿਵੇਂ ਮੇਲਾ ਖਤਮ ਹੋ ਗਿਆ ਹੋਵੇ, ਪਰ ਜਦੋਂ ਆਪਾਂ ਸੰਗਮ ਵੱਲ ਜਾਂਦੇ ਹਾਂ ਤਾਂ ਪੂਰੀਆਂ ਰੌਣਕਾਂ ਲੱਗੀਆਂ ਹੁੰਦੀਆਂ ਨੇ। ਹਨੂੰਮਾਨ ਮੰਦਿਰ ਕਨੀ ਦੇਖਾਂਗੇ ਤਾਂ ਹਨੂੰਮਾਨ ਮੰਦਿਰ ਕਨੀ ਬਹੁਤ ਜ਼ਿਆਦਾ ਤੁਹਾਨੂੰ ਭੀੜ ਦੇਖਣ ਨੂੰ ਮਿਲੂਗੀ। ਫਾਈਨਲੀ ਗੁਜਰਾਤੀ ਡਿਸ਼ ਬਣ ਚੁੱਕੀ ਹੈ ਤੇ ਹੁਣ ਅਸੀਂ ਪਹੁੰਚੇ ਹੋਏ ਆਪਣੇ ਟੈਂਟ ਦੇ ਵਿੱਚ। ਕਿੰਨਾ ਖੂਬਸੂਰਤ ਨਜ਼ਾਰਾ। ਭਾਈ ਸਾਹਿਬ, ਆਪਕਾ ਨਾਮ ਕਿਆ ਹੈ?
मेरा नाम कन्हैया है।
कन्हैया। ये है गुजराती, गुजराती खाना बनाया इन्होंने। हाँ जी प्रतीक भाई।
जय द्वारकाधीश, जय द्वारकाधीश।
ਥੋੜ੍ਹਾ ਬਹੁਤ ਰੈਸਟ ਕਰਨ ਤੋਂ ਬਾਅਦ ਹੁਣ ਇੱਕ ਵਾਰ ਅਸੀਂ ਫੇਰ ਤੋਂ ਗੁਜਰਾਤੀ ਭਾਈਆਂ ਦੇ ਨਾਲ ਨਿਕਲ ਰਹੇ ਹਾਂ ਸੰਗਮ ਵੱਲ। ਦੇਖਦੇ ਹਾਂ ਸਾਨੂੰ ਜਾਣ ਦਿੱਤਾ ਜਾਊਗਾ ਕਿ ਨਹੀਂ। ਸੰਗਮ ਵਾਲਾ ਕਹਿੰਦੇ ਪੁਲ 11 ਨੰਬਰ ਪੁਲ ਖੁੱਲ ਚੁੱਕਿਆ ਤੇ ਹੁਣ ਅਸੀਂ ਜਾ ਰਹੇ ਹਾਂ ਸੰਗਮ ਵੱਲ। ਆਪਣੇ ਨਾਲ ਗੁਜਰਾਤੀ ਭਰਾ।
कैमरा है।
ਕੈਮਰਾ।
भाई भाई कितने का आया?
जय द्वारकाधीश, जय हर हर गंगे, हर हर गंगे, हर हर गंगे, हर हर यमुना, हर हर।
ਜੈ ਦਵਾਰਕਾਧੀਸ਼। ਗਏ। ਭੀੜ ਵੇਖੋ, ਗੇਟ ਖੋਲ੍ਹਦੇ ਨੇ ਇੱਥੇ। 25 ਪੁਲ ਨੇ, 25 ਪੁਲਾਂ 'ਚ ਲਗਭਗ 2-3 ਹੀ ਚੱਲਦੇ ਹੁੰਦੇ ਨੇ। ਹੁਣ ਫਿਲਹਾਲ ਅਸੀਂ ਇਹ 8 ਨੰਬਰ ਪੁਲ ਖੋਲ੍ਹਿਆ ਹੋਇਆ। ਕਿਸੇ ਪਾਸੇ ਗੰਗਾ ਸੁੱਕੀ ਆ ਤੇ ਕਿਸੇ ਪਾਸੇ ਬਹੁਤ ਜ਼ਿਆਦਾ ਪਾਣੀ ਆ।
ਭੀੜ ਤੁਸੀਂ ਵੇਖ ਸਕਦੇ ਹੋ, ਲੱਖਾਂ ਲੋਕ ਇੱਕ ਟਾਈਮ 5 ਮਿੰਟ ਦੇ ਵਿੱਚ ਆ ਜਾਣਗੇ ਇੱਥੇ ਦੇ ਆਹ ਪੁਲ ਦੇ ਉੱਤੋਂ। ਬਿਲਕੁਲ ਵੀ ਭੀੜ ਨਹੀਂ ਟੁੱਟ ਰਹੀ। ਜਿੰਨਾ ਜਿੰਨਾ ਸਮਾਂ ਬੀਤ ਰਿਹਾ, 26 ਤਾਰੀਖ ਤੱਕ ਪਬਲਿਕ ਦਾ ਇਕੱਠ ਬਹੁਤ ਜ਼ਿਆਦਾ ਵੱਧ ਜਾਣਾ ਹੈ। ਤੇ ਅੱਜ ਹੈਗੀ ਵੀ ਵੈਸੇ ਮਾਘੀ ਪੂਰਨਿਮਾ, ਤੇ ਅੱਜ ਵਾਲੇ ਦਿਨ ਤਾਂ ਵੈਸੇ ਵੀ ਬਹੁਤ ਜ਼ਿਆਦਾ ਰਸ਼ ਹੈ। ਤੁਸੀਂ ਵੇਖ ਹੀ ਲਿਆ ਹੋਣਾ, 9 ਨੰਬਰ ਪੁਲ ਹੈ ਇਹ, 8 ਨਹੀਂ 9 ਨੰਬਰ ਪੁਲ ਤੇ ਭੀੜ ਟੁੱਟ ਨਹੀਂ ਰਹੀ, ਰਸ਼ ਵਧ ਹੀ ਰਿਹਾ। ਭੀੜ ਵੇਖ ਸਕਦੇ ਹੋ ਤੁਸੀਂ 9 ਨੰਬਰ ਪੁਲ ਤੋਂ। ਕਰਾਊਡ ਇੰਨਾ ਜ਼ਿਆਦਾ ਵੱਧ ਚੁੱਕਿਆ ਨਾ, ਇੱਕ ਤਾਂ ਮਾਘੀ ਪੂਰਨਿਮਾ, ਮਹਿੰਗਾਈ ਬਹੁਤ ਜ਼ਿਆਦਾ ਹੈ ਬਈ ਇੱਥੇ। ਆ ਗੇਲਣ ਜਾਂ 150 ਰੁਪਏ ਦਾ ਵੇਚ ਰਹੇ ਨੇ, ਛੋਟੇ ਵਾਲਾ 50 ਰੁਪਿਆਂ ਦਾ, ਮਤਲਬ ਇਸ ਤੋਂ ਵੀ ਛੋਟਾ ਹੋਊਗਾ ਕੋਈ। ਬਹੁਤ ਜ਼ਿਆਦਾ ਮਹਿੰਗਾਈ ਕੀਤੀ ਪਈ ਹੈ। ਮਜਬੂਰੀ ਦਾ ਫਾਇਦਾ ਚੱਕਿਆ ਜਾਂਦਾ ਵੀ ਇੱਥੇ, ਜਿਹੜਾ ਹੁਣ mahakumbh 144 ਸਾਲਾਂ ਬਾਅਦ ਆਇਆ, ਪਰ ਇਹਨਾਂ ਨੇ ਨਾ ਬਿਲਕੁਲ ਸ਼ਰਮ ਲਾਹੀ ਪਈ ਆ। ਛੋਟੀ ਬੋਤਲ ਵੀ 100 150 ਰੁਪਏ ਦੀ ਆ। ਸਾਡੇ ਨਾਲ ਇੱਕ ਮੁੰਡਾ ਚੱਲ ਰਿਹਾ ਸੀ, ਉਹ ਹੁਣ ਵਿਛੜ ਚੁੱਕਿਆ ਸਾਡੇ ਤੋਂ। ਉਸ ਨੂੰ ਹੁਣ ਸਾਡੇ ਤੱਕ ਪਹੁੰਚਣ ਦੇ ਲਈ ਮੈਂ 15 ਮਿੰਟ ਹੋ ਗਏ ਮੈਨੂੰ ਫੋਨ ਕਰੇ ਨੂੰ, ਪਰ ਹਾਲੇ ਤੱਕ ਨਹੀਂ ਪਹੁੰਚ ਰਿਹਾ। ਇੰਨਾ ਜ਼ਿਆਦਾ ਇਕੱਠ ਹੈ ਇੱਥੇ, ਇੰਤਜ਼ਾਰ ਕਰ ਰਹੇ ਹਾਂ ਅਸੀਂ 15 ਮਿੰਟਾਂ ਦਾ। ਤੇ ਬੰਦਾ ਗਵਾਚ ਗਿਆ ਸੀ ਸਾਡਾ, ਹੁਣ ਫਾਈਨਲੀ ਮਿਲ ਚੁੱਕਿਆ। ਅੱਧੇ ਘੰਟੇ ਦਾ ਇੰਤਜ਼ਾਰ ਕਰਾਇਆ ਇਸ ਬੰਦੇ ਨੇ। ਭੀੜ ਵੇਖ ਸਕਦੇ ਹੋ, ਸਾਰੇ ਸੰਗਮ ਵੱਲ ਜਾਣ ਵਾਲੇ ਨੇ। ਸੂਰਿਆਸਤ ਹੋਣ ਵਾਲਾ, ਕਿੰਨਾ ਖੂਬਸੂਰਤ ਨਜ਼ਾਰਾ।
साथ में आप आगे रहिए।
ਜਾਣ ਦੇ ਲਈ 8 ਨੰਬਰ ਗੇਟ ਆ, ਜੂਸੀ ਕੀ ਤਰਫ ਜਾਣੇ ਕਾ ਮਾਰਗ।
अभी कितना दूर जाना है? सीधा ही, इधर इससे ही।
Mahakumbh ਮੇਂ ਆਪਕਾ ਸਵਾਗਤ ਹੈ। ਫਾਈਨਲੀ ਬਿਲਕੁਲ ਹੀ triveni sangam ਦੇ ਕੋਲੇ ਪਹੁੰਚਣ ਵਾਲੇ ਆ। ਇੱਥੇ ਤੁਸੀਂ ਇੱਕ ਗੱਲ ਦੇਖੋਗੇ ਨਾ, ਚਾਹੇ ਦਿਨ ਹੋਵੇ ਰਾਤ ਹੋਵੇ, ਚਾਹੇ 12 ਵਜਣ ਰਾਤ ਦੇ 2 ਵਜਣ, ਭੀੜ ਹਮੇਸ਼ਾ ਇੱਕੋ ਜਿਹੀ ਰਹਿੰਦੀ ਆ। ਲੋਕ ਆਈ ਜਾਂਦੇ ਨੇ, ਜਾਈ ਜਾਂਦੇ ਨੇ। ਆਲੇ ਦੁਆਲੇ ਦਾ ਦ੍ਰਿਸ਼ ਦੇਖੋ, ਲਾਈਟਾਂ ਲੂਟਾਂ ਕਿੰਨੀਆਂ ਵਧੀਆ ਨੇ। ਲੋ ਜੀ, ਪਹੁੰਚ ਚੁੱਕੇ ਆ ਸੰਗਮ ਤੇ। ਭੀੜ ਵੇਖੋ ਜੀ, ਲੱਖਾਂ ਦਾ ਇਕੱਠ ਹੋਇਆ ਪਿਆ ਉਰੇ, ਲੱਖਾਂ ਕੀ ਘੱਟੋ ਘੱਟ 4-5 ਲੱਖ ਲੋਕਾਂ ਦਾ ਇਕੱਠ ਹੈ ਉਰੇ।
ਸੰਗਮ ਤੇ ਪਹੁੰਚ ਚੁੱਕੇ ਹਾਂ ਜੀ, ਹੁਣ ਦੇਖ ਲਓ ਤੁਸੀਂ ਇਕੱਠ।
भूली भटकी महिलाओं और बच्चों के शिविर में आ जाए। लीलावती, कृष्णा
ਆਹ ਦੇਖੋ ਜੀ, ਲੱਖਾਂ ਦਾ ਇਕੱਠ ਹੈ ਜੀ, ਲੱਖਾਂ ਦਾ ਇਕੱਠ ਉਰੇ।
नगर के रहने वाले, आप मेला क्षेत्र में जहाँ कहीं भी हो, भूली भटकी महिलाओं एवं बच्चों के शिविर में आ जाएं। आरती साधना आपका इंतजार कर रही है। करुआ और श्वेता कुमारी, करुआ और श्वेता कुमारी।
ਹਾਂ, ਫਾਈਨਲੀ ਹੁਣ ਸੰਗਮ ਤੇ ਪਹੁੰਚ ਚੁੱਕੇ ਹਾਂ, ਤੁਸੀਂ ਇਕੱਠ ਦੇਖ ਸਕਦੇ ਹੋ।
भूली भटकी महिलाओं और बच्चों के शिविर में आ जाएं। चंद्रवती
ਹੁਣ ਜਾ ਰਿਹਾ ਮੈਂ ਨਹਾਉਣ, ਮੇਰੀ ਤਰਫ ਕਰ ਦੋ।
पानीपत हरियाणा के रहने वाले, हरियाणा के रहने वाले, आप मेला क्षेत्र में जहाँ कहीं भी हो, पूरी भटकी महिलाओं और बच्चों के शिविर में आ जाएं। रीना आपका इंतजार कर रही है। नूतन देवी,
ਇਸ਼ਨਾਨ ਆਪਣਾ ਹੋ ਚੁੱਕਿਆ ਸੰਗਮ ਤੇ।
अब हम जा रहे हैं।
ਆਹ ਗੁਜਰਾਤੀ ਭਰਾ ਜਾ ਰਹੇ ਨੇ ਹੁਣ ਇਸ਼ਨਾਨ ਤੇ। ਭੀੜ ਵੇਖੋ ਜੀ,
નાવામાં ઝપટ કરજો પછી।
ਰਿਕਾਰਡ ਟੁੱਟ ਚੁੱਕੇ ਨੇ, ਰਿਕਾਰਡ ਪੂਰੇ। ਲੱਖਾਂ ਦੀ ਜਨਸੰਖਿਆ ਇੱਥੇ।
દેવું ઘરે છો?
ਘਾਟ ਨੰਬਰ 32 ਤੇ ਖੜੇ ਹੋਏ ਆ। ਇੱਥੇ ਹੀ ਹੁਣ ਗੰਗਾ ਤੇ ਯਮੁਨਾ ਸਰਸਵਤੀ ਦਾ ਮੇਲ ਹੁੰਦਾ, ਪਰ ਇੱਥੋਂ ਨਹੀਂ ਪਤਾ ਲੱਗਣਾ। ਜਦੋਂ ਆਪਾਂ ਵਿੱਚ ਜਾਵਾਂਗੇ, ਆਪਾਂ ਦੂਸਰੀ ਸਾਈਡ ਤੋਂ ਆਉਂਦੀ ਹੈ ਯਮੁਨਾ ਤੇ ਇੱਧਰੋਂ ਆਉਂਦੀ ਹੈ ਗੰਗਾ, ਤੇ ਸਰਸਵਤੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਭੀੜ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਜੀ। ਅੱਜ ਹੈਗੀ ਆ ਮਾਘੀ ਪੂਰਨਿਮਾ। ਮਾਘੀ ਪੂਰਨਿਮਾ ਦਾ ਇਸ਼ਨਾਨ ਸਭ ਤੋਂ ਵਧੀਆ ਦੱਸਿਆ ਜਾਂਦਾ। ਸੰਗਮ ਦਾ ਨਜ਼ਾਰਾ ਵੇਖ ਸਕਦੇ ਹੋ, ਤ੍ਰਿਵੇਣੀ ਸੰਗਮ ਦਾ। ਭੀੜ ਲੱਖਾਂ ਦੇ ਵਿੱਚ ਆ, ਹਾਦਸੇ ਨੂੰ ਨਿਯੋਤਾ, ਸਿਕਿਉਰਿਟੀ ਫੁੱਲ ਆ।
ਤੁਸੀਂ ਉਸ ਦਿਨ ਦਾ ਮੰਜ਼ਰ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਹੋਇਆ ਹੋਊਗਾ। ਲੋਕ ਇੱਥੇ ਕਿਨਾਰਿਆਂ ਸੁੱਤੇ ਪਏ ਸੀ ਤੇ ਹੁਣ ਭੀੜ ਦੇਖ ਸਕਦੇ ਹੋ। ਜੇਕਰ ਮੰਨ ਲਓ ਕਿਸੇ ਨੇ ਕੁਝ ਵੀ ਇੱਦਾਂ ਦੀ ਹਰਕਤ ਕਰਤੀ ਤਾਂ ਉਰੇ ਲੱਖਾਂ ਲੋਕਾਂ ਦੀ ਜਾਨ ਜਾ ਸਕਦੀ ਹੈ। Triveni ghat sangam, ਗੰਦਗੀ ਵੇਖੋ ਤੁਸੀਂ ਕਿੰਨੀ ਜ਼ਿਆਦਾ ਪਾ ਰੱਖੀ ਹੈ, ਕਿੰਨਾ ਜ਼ਿਆਦਾ ਪੰਨੇ ਖਿੰਡਾ ਰੱਖੇ ਨੇ, ਪੋਲੀਥੀਨ। ਪਾਣੀ ਦਾ ਰੰਗ ਵੀ ਬਿਲਕੁਲ ਕਾਲਾ ਹੋ ਚੁੱਕਿਆ ਹੈ।
राजवाला बिहारी गाजियाबाद के रहने वाले राजबाला, आप शिविर चले आए, आपका इंतजार कर रहे हैं।
ਇਸ਼ਨਾਨ ਕਰਨ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਆਪਣੇ ਟੈਂਟ ਦੇ ਵਿੱਚ। ਭੀੜ ਬਹੁਤ ਜ਼ਿਆਦਾ ਵੱਧ ਚੁੱਕੀ ਆ,
श्री राम यादव राजगढ़ नेपाल के रहने वाले।
ਜਿੱਧਰ ਵੀ ਦੇਖੀਏ ਭੀੜ ਹੀ ਭੀੜ। ਆਹ ਨਜ਼ਾਰਾ ਹੈ mahakumbh ਦਾ। ਹੁਣ ਸਾਨੂੰ ਆਪਣੇ ਅਖਾੜੇ ਦੇ ਵਿੱਚ ਪਹੁੰਚਣ ਦੇ ਲਈ ਦੇਖਦੇ ਹਾਂ ਪੁਲ ਦੇਖਣਾ ਪੈਣਾ ਕਿਹੜਾ ਚੱਲਦਾ। ਸਾਡੇ ਅਖਾੜੇ ਦੇ ਬਿਲਕੁਲ ਸਾਹਮਣੇ ਹੈਗਾ 7 ਨੰਬਰ ਪੁਲ, ਪਰ ਅਸੀਂ ਪਹਿਲਾਂ ਆਏ ਸੀ 9 ਨੰਬਰ ਅਖਾੜੇ ਤੋਂ ਤੇ ਹੁਣ ਜਾਣ ਦੇ ਲਈ ਦੇਖਦੇ ਹਾਂ ਅਸੀਂ ਕਿਹੜਾ ਸਾਨੂੰ ਪੁਲ ਖੁੱਲ੍ਹਾ ਮਿਲਦਾ, ਕਿਉਂਕਿ ਅੱਜ ਸਾਰੇ ਪੁਲ ਬੰਦ ਸੀ। ਤਾਂ ਐਵੇਂ ਨਾ ਹੋ ਜੇ ਕਦੇ ਵੀ ਸਾਨੂੰ ਬਹੁਤ ਦੂਰ ਤੱਕ 16 17 ਪੁਲ ਤੱਕ ਜਾਣਾ ਪੈ ਜੇ ਆ ਸਾਡੇ ਅਖਾੜੇ ਦੇ ਲਈ ਪਹੁੰਚਣ ਦੇ ਲਈ। Mahakumbh ਦਾ ਤੁਸੀਂ ਖੂਬਸੂਰਤ ਨਜ਼ਾਰਾ ਦੇਖਿਆ। ਤ੍ਰਿਵੇਣੀ ਸੰਗਮ ਦੇ ਇਸ਼ਨਾਨ ਕਰਨ ਤੋਂ ਬਾਅਦ ਅਸੀਂ ਹੁਣ ਜਾ ਰਹੇ ਹਾਂ ਆਪਣੇ ਅਖਾੜੇ ਦੇ ਵਿੱਚ ਜਿੱਥੇ ਅਸੀਂ ਰੁਕੇ ਹੋਏ ਹਾਂ। ਤੁਸੀਂ ਦ੍ਰਿਸ਼ ਦੇਖਦੇ ਹੋ, ਤੁਸੀਂ ਦ੍ਰਿਸ਼ ਦੇਖ ਰਹੇ ਹੋ ਇੱਥੋਂ ਦਾ, ਕਿੰਨਾ ਹੀ ਪਿਆਰਾ, ਸਾਰੇ ਪਾਸੇ ਲਾਈਟਿੰਗ ਹੀ ਲਾਈਟਿੰਗ ਹੈ।
ਟੈਂਟ ਦੇ ਵਿੱਚ ਪਹੁੰਚਣ ਤੋਂ ਬਾਅਦ ਵਿੱਚ ਅਸੀਂ ਬਾਬੇ ਨਾਲ ਦਵਾਈ ਲੈਣ ਆਏ ਹਾਂ ਤੇ ਇੱਥੇ ਯੋਗੀ ਸਰਕਾਰ ਦੁਆਰਾ ਮੈਡੀਕਲ ਦੀ ਫੈਸਿਲਿਟੀ ਬਹੁਤ ਜ਼ਿਆਦਾ ਚੰਗੀ ਦਿੱਤੀ ਹੋਈ ਆ। ਦਵਾਈ ਦਵੂਈ ਲੈਣ ਤੋਂ ਬਾਅਦ ਹੁਣ ਅਸੀਂ ਬਾਹਰ ਆ ਚੁੱਕੇ ਹਾਂ। ਬਹੁਤ ਹੀ ਜ਼ਿਆਦਾ ਚੰਗੀ ਫੈਸਿਲਿਟੀ ਆ ਯੋਗੀ ਸਰਕਾਰ ਵੱਲੋਂ। ਯੋਗੀ ਸਰਕਾਰ ਦੁਆਰਾ ਕੀਤਾ ਗਿਆ ਇਹ ਕਦਮ ਦਾ ਸਭ ਤੋਂ ਵਧੀਆ ਮੈਨੂੰ ਲੱਗਿਆ, ਪਰਚੀ ਕਟਾਓ ਤੁਸੀਂ ਦਵਾਈ ਲਓ। ਬਹੁਤ ਵਧੀਆ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਜੋ ਵੀ ਤੁਹਾਨੂੰ ਬਿਮਾਰੀ ਆ, ਕੁਛ ਵੀ ਹੁੰਦਾ, ਗਲਾ ਖਰਾਬ, ਬੁਖਾਰ ਬਖੂਰ, ਤੁਹਾਨੂੰ ਦਵਾਈ ਦਿੱਤੀ ਜਾਣੀ ਹੈ ਨਾ ਕੋਈ ਮਤਲਬ ਵਧੀਆ ਤਰੀਕੇ ਨਾਲ ਟਰੀਟ ਕਰਦੇ ਆ। ਹੁਣ ਮੈਂ ਦਵਾਈ ਲਈ ਆ, ਗਲਾ ਖਰਾਬ ਸੀ, ਨਾਲ ਮਹਾਰਾਜ ਜੀ ਨੇ। ਦਵਾਈ ਲੈਣ ਮਗਰੋਂ ਹੁਣ ਅਸੀਂ ਘਾਟ 'ਤੇ ਪਹੁੰਚੇ ਹਾਂ, ਗੰਗਾ ਘਾਟ 'ਤੇ। ਤ੍ਰਿਵੇਣੀ ਸੰਗਮ 'ਤੇ ਵੀ ਇਸ਼ਨਾਨ ਕਰ ਆਏ ਅਤੇ ਇੱਕ ਸਾਡੇ ਅਖਾੜੇ ਦੇ ਕੋਲੇ ਸੰਗਮ ਹੈ, ਉੱਥੇ ਵੀ ਅਸੀਂ ਇਸ਼ਨਾਨ ਕਰਦੇ ਹੁੰਦੇ ਹਾਂ। ਇਹ ਤ੍ਰਿਵੇਣੀ ਸੰਗਮ ਦਾ ਹੀ ਪਾਰਟ ਹੈ, ਸਟਾਰਟ ਇੱਥੋਂ ਹੀ ਹੁੰਦਾ, ਪਰ ਜਿਹੜਾ ਮੇਨ ਸੰਗਮ ਹੈ ਉਹ ਅੱਗੇ ਜਾ ਕੇ ਹੈ, ਪੁਲ ਨੰਬਰ 1 'ਤੇ। ਹੁਣ ਮਹਾਰਾਜ ਜੀ ਇਸ਼ਨਾਨ ਕਰਨ ਆਏ ਨੇ ਇੱਥੇ ਅਤੇ ਇਸ ਤੋਂ ਬਾਅਦ ਜਾਵਾਂਗੇ ਅਸੀਂ ਆਪਣੇ ਟੈਂਟ ਦੇ ਵਿੱਚ ਅਤੇ ਰੋਟੀ ਪਾਣੀ ਖਾਵਾਂਗੇ ਅਤੇ ਫਿਰ ਕਰਾਂਗੇ ਰੈਸਟ। ਸ਼ਾਇਦ ਕੱਲ੍ਹ ਦਾ ਸਾਡਾ ਵਾਪਸੀ ਦਾ ਪ੍ਰੋਗਰਾਮ ਹੋ ਸਕਦਾ ਆਪਦੇ ਸ਼ਹਿਰ ਪੰਜਾਬ ਨੂੰ। ਸਵੇਰੇ ਆਹੀ ਘਾਟ 'ਤੇ ਬਹੁਤ ਜ਼ਿਆਦਾ ਭੀੜ ਸੀ, ਪਰ ਹੁਣ ਦਿਨ ਬੀਤ ਚੁੱਕਿਆ ਅਤੇ ਲਗਭਗ ਲੋਕ ਆਪਣੇ ਆਪਣੇ ਘਰਾਂ ਨੂੰ ਜਾ ਚੁੱਕੇ ਨੇ ਅਤੇ ਹੁਣ ਭੀੜ ਦੇਖ ਸਕਦੇ ਹੋ ਬਿਲਕੁਲ ਹੀ ਘੱਟ ਹੈ। ਪਰ ਇਸ ਤੋਂ ਉਲਟ ਤ੍ਰਿਵੇਣੀ ਸੰਗਮ 'ਤੇ ਆਪਾਂ ਲੱਖਾਂ ਦੀ ਭੀੜ ਦੇਖ ਸਕਦੇ ਹਾਂ। ਬਹੁਤ ਜ਼ਿਆਦਾ ਭੀੜ ਸੀ ਤ੍ਰਿਵੇਣੀ ਸੰਗਮ 'ਤੇ, ਅਸੀਂ ਘੰਟਾ ਪਹਿਲਾਂ ਹੀ ਗਏ ਸੀ, ਪਰ ਸਵੇਰੇ ਇਸ ਜਗ੍ਹਾ 'ਤੇ ਵੀ ਬਹੁਤ ਜ਼ਿਆਦਾ ਭੀੜ ਸੀ। ਕਾਫੀ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਉਹ ਹੁੰਦੀ ਆ, ਅਫਵਾਹ ਹੁੰਦੀ ਹੈ ਕਿ ਇਸ ਸੰਗਮ 'ਤੇ ਇਹ ਮੇਨ ਸੰਗਮ ਨਹੀਂ ਹੈਗਾ, ਵੀ ਸਾਡਾ ਇੱਥੇ ਆਉਣਾ ਵਿਅਰਥ ਹੋ ਰਿਹਾ, ਵੀ ਜਿਹੜਾ ਇੱਥੇ ਨਹਾਉਂਦਾ ਅਤੇ ਵੀ ਜਿਹੜੇ ਤ੍ਰਿਵੇਣੀ ਸੰਗਮ ਹੀ ਮੇਨ ਸੰਗਮ ਹੈ, ਵੀ ਜਿੱਥੇ ਉੱਥੇ ਨਹਾ ਕੇ ਸਾਡਾ ਸਫਲ ਹੋ ਜਾਣਾ। ਪਰ ਇਹ ਵੀ ਤ੍ਰਿਵੇਣੀ ਸੰਗਮ ਦਾ ਹੀ ਇੱਕ ਪਾਰਟ ਹੈ, ਇੱਥੋਂ ਹੀ ਸਟਾਰਟ ਹੁੰਦਾ ਤ੍ਰਿਵੇਣੀ ਸੰਗਮ। ਮਹਾਰਾਜ ਜੀ ਨਾਲ ਜਦੋਂ ਵੀ ਅਸੀਂ ਆਉਂਦੇ ਹਾਂ ਨਾ, ਸਾਡੇ ਮੱਥੇ 'ਤੇ ਚੰਦਨ ਤੇ ਟਿੱਕਾ ਕੀਤਾ ਜਾਂਦਾ।
हाथ घंटे यार मासानाम माघ मकर मासे शुभे शुक्ल पक्षे दिन बुधवासे प्रवासी तिथौ अपन नाम अपना गोत्र अपना नाम गोत्र का विचार गंगा स्नान दान गोदान प्रतिमा पांडे सावन सकल मनोकामना।
देते हैं।
अभी आपको याद कर रहे थे। आगे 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 आगे।
बाबा जी, अरे आपका भागीदार इधर आओ।
ਚਲੋ ਜਾ ਰਹੇ ਹਾਂ ਅਸੀਂ। ਆ ਗਏ ਮੈਂ, ਬਾਅਦ ਚ ਆਉਣਾ, ਮੈਂ ਬਾਅਦ ਚ ਆ ਗਿਆ ਮੈਂ। ਠੀਕ ਹੈ। ਇਸ ਬਾਬੇ ਨੂੰ ਯਾਦ ਕਰ ਰਿਹਾ ਸੀ ਮੈਂ, ਇੱਕ ਮਿੰਟ ਪਹਿਲਾਂ ਹੀ ਬਾਬੇ ਨਾਲ ਜ਼ਿਕਰ ਕੀਤਾ ਸੀ ਮਹਾਰਾਜ ਜੀ ਨਾਲ ਵੀ ਉਹ ਗਾਂਜੇ ਵਾਲਾ ਬਾਬਾ ਨਹੀਂ ਮਿਲਿਆ, ਤੇ ਉਹਨਾਂ ਦੇ ਹੁਣੇ ਦਰਸ਼ਨ ਹੋ ਗਏ।
किधर से आया?
ਹੁਣ ਅਸੀਂ ਪਹੁੰਚ ਚੁੱਕੇ ਹਾਂ ਆਪਦੇ ਅਖਾੜੇ ਦੇ ਵਿੱਚ, ਤੇ ਗੁਜਰਾਤੀ ਆਪਣਾ ਭੁਜੀਆ ਤਿਆਰ ਕਰਦੇ ਹੋਏ ਗੁਜਰਾਤੀ ਡਿਸ਼। ਤੇ ਅਸੀਂ ਆਏ ਹੁਣ ਗੰਗਾ ਤੇ ਇਸ਼ਨਾਨ ਕਰਕੇ। ਆ ਬੈਠਿਆ ਆਪਣਾ ਭਰਾ ਗਗਨ।
क्या हाल चाल है?
ਕੀ ਹਾਲ ਹੈ ਗਗਨ?
लोग बन रहे हैं।
बढ़िया बढ़िया ਵੀਰੇ।
अरे वाह, करो। हाँ हाँ, लगा
ये क्या है? पकौड़े, मेथी के पकौड़े।
मेथी के पकौड़े।
यही लगाते हैं।
हाँ बापू, वही लगा। हाँ हाँ, जय द्वारकाधीश, जय द्वारकाधीश।
प्रतीक भाई।
बापू की दया से प्रयागराज में आज हम ब्राह्मण भोजन करा रहे हैं बापू। बापू आज गंगा के किनारे ब्राह्मण भोजन का व्यवस्था किया है बापू ने।
ਲਓ ਜੀ, ਆਪਣੇ ਇਸ ਬਲੌਗ ਦਾ ਅਸੀਂ ਐਂਡ ਇੱਥੇ ਹੀ ਕਰਨ ਲੱਗੇ ਹਾਂ, ਤੇ ਹੁਣ ਖਾ ਪੀ ਕੇ ਅਸੀਂ ਕਰਾਂਗੇ ਰੈਸਟ। ਤੇ ਕੱਲ੍ਹ ਦੇ ਪ੍ਰੋਗਰਾਮ ਦਾ ਸਾਡਾ ਹਾਲੇ ਕੋਈ ਡਿਸਾਈਡ ਨਹੀਂ ਹੋਇਆ, ਵੇਖਦੇ ਹਾਂ, ਸ਼ਾਇਦ ਇੱਥੋਂ ਜਾਣ ਦਾ ਵੀ ਸੀ ਪ੍ਰੋਗਰਾਮ ਸਾਡਾ ਬਣ ਸਕਦਾ, ਪਰ ਜੀਅ ਨਹੀਂ ਕਰਦਾ। ਪਰ ਇਹ ਯਾਰ ਗੁਜਰਾਤੀ ਭਾਈਆਂ ਨੇ ਪੂਰੇ ਰੰਗ ਬੰਨੇ ਹੋਏ ਨੇ,
ਪਾਲ ਸਿੱਧੀ ਹੈਗੀ।
ਗੁਜਰਾਤੀ ਭਾਈਆਂ ਨੇ ਪੂਰੇ ਰੰਗ ਬੰਨੇ ਹੋਏ ਨੇ। ਗਗਨ, ਇੱਕ ਗੱਲ ਤਾਂ ਹੈ ਨਾ, ਅਸੀਂ ਜਾ ਕੇ ਆਏ ਸੀ ਸੰਗਮ ਤੇ।
रोटी खाना है? रोटी मैं आओ और भी है तुम्हारे साथ।
ਚਲੋ ਠੀਕ ਹੈ, ਫਿਰ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਦੇਖਣ ਦੇ ਲਈ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰਿਆਂ ਦਾ।